ਕਿੱਦਾਂ ਪਤਾ ਲੱਗਿਆ ਵੀ ਹੁਣ ਇਹ ਛੱਡਣਾ ਪੈਣਾ, ਇਹ ਪਾਕਿਸਤਾਨ ਬਣ ਗਿਆ ਤੇ?
ਅਸੀਂ ਸਾਨੂੰ ਤਾਂ ਮੁਸਲਮਾਨ ਆਉਣ ਨਹੀਂ ਸੀ ਦਿੰਦੇ। ਤਿੰਨ ਮਹੀਨੇ ਇੱਥੇ ਰਹੇ ਹਾਂ, ਤਿੰਨ ਮਹੀਨੇ ਬਾਅਦ ਆਏ।
ਅੱਛਾ ਜੀ, ਇੰਨਾ ਪਿਆਰ ਸੀ ਤੁਹਾਡਾ ਉੱਥੇ?
ਹਾਂਜੀ,
ਅੱਛਾ ਜੀ।
ਤਿੰਨ ਮਹੀਨੇ ਬਾਅਦ ਸ਼ਾਮ ਨੂੰ ਮੁਸਲਮਾਨ ਕਹਿੰਦੇ, ਭਾਈ ਵੀ ਸਾਡੇ ਹੁਣ ਹੱਥ ਖੜੇ ਨੇ, ਬਈ ਤੁਸੀਂ ਜਾਂ ਨਿਕਲ ਜਾਓ ਜਾਂ ਮੁਸਲਮਾਨ ਹੋ ਜਾਓ।
ਅੱਛਾ ਜੀ। ਅੱਛਾ ਜੀ।
ਬਾਪੂ ਮੇਰਾ ਮੁਸਲਮਾਨ ਹੋ ਗਿਆ, ਅਸੀਂ ਇੱਥੋਂ ਆ ਗਏ।
ਅੱਛਾ ਜੀ। ਹੁਣ ਤੁਹਾਡਾ ਦਿਲ ਕਰਦਾ ਆਪਣਾ ਪਿੰਡ ਦੇਖਣ ਨੂੰ?
ਬੜਾ ਦਿਲ ਕਰਦਾ ਜੀ, ਬਹੁਤ ਹੀ ਦਿਲ ਕਰਦਾ। ਮੈਂ ਤਾਂ ਬੱਖਰੀ ਪਿੰਡ ਦੇਖਣਾ ਚਾਹੁੰਦਾ ਜੀ, ਮੈਨੂੰ ਹੋਰ ਕੋਈ ਤਮੰਨਾ ਨਹੀਂ ਕਿਸੇ ਗੱਲ ਦੀ।
ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਪ੍ਰੀਤਮ ਸਿੰਘ ਜੀ।
ਤੁਹਾਡੇ ਪਿਤਾ ਜੀ ਦਾ ਕੀ ਨਾਂ ਹੈ?
ਮੇਰੇ ਪਿਤਾ ਜੀ ਨਾਂ ਦਾ ਹੈਗਾ ਜੀ ਬਾਬੂ ਸਿੰਘ।
ਅੱਛਾ ਜੀ।
ਬਾਅਦ 'ਚ ਉੱਥੇ ਮੁਸਲਮਾਨ ਹੋ ਗਏ, ਉਹਦਾ ਨਾਂ ਸੀ ਮੁਹੰਮਦ ਹੁਸੈਨ।
ਤੇ ਦਾਦੇ ਦਾ ਕੀ ਨਾਂ ਸੀ?
ਗੁਰਬਚਨ ਸਿੰਘ।
ਤੇ ਕੌਮ ਕਿਹੜੀ ਸੀ ਤੁਹਾਡੀ?
ਜੱਟ ਜ਼ਿਮੀਂਦਾਰ।
ਗੋਤ ਕਿਹੜਾ ਹੈ?
ਗੋਤ ਪਹੂਜਾ।
ਤੇ ਤੁਸੀਂ ਦੱਸਿਆ ਪਿਤਾ ਜੀ ਦਾ ਨਾਮ ਉੱਥੇ ਕਿਹੜਾ ਰੱਖਿਆ ਗਿਆ ਸੀ?
ਮੁਹੰਮਦ ਹੁਸੈਨ।
ਮੁਹੰਮਦ ਹੁਸੈਨ, ਠੀਕ ਹੈ ਜੀ। ਅਹ ਜਦੋਂ ਉੱਨੀ ਸੌ ਸੰਤਾਲੀ ਹੋਈ ਹੈ, ਕਿੰਨੀ ਕੁ ਉਮਰ ਸੀ ਤੁਹਾਡੀ?
ਹਾਂਜੀ, ਮੈਂ ਚੌਥੀ ਚੜ੍ਹਿਆ ਸੀ ਜੀ ਉਸ ਵੇਲੇ।
ਚੌਥੀ ਜਮਾਤ ਚ ਪੜ੍ਹਦੇ ਸੀ।
ਹਾਂਜੀ, ਬੱਖਰੀ।
ਕਿੱਥੇ ਪੜ੍ਹਨ ਜਾਂਦੇ ਸੀ? ਬੱਖਰੀ।
ਹਾਂਜੀ।
ਇਹ ਕਿਹੜੇ ਤਹਿਸੀਲ ਚ ਪੈਂਦਾ ਹੈ ਪਿੰਡ?
ਤਹਿਸੀਲ ਸ਼ਾਹਪੁਰ,
ਤੇ ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ ਸਰਗੋਧਾ।
ਤੇ ਇਹਦੇ ਨੇੜੇ ਨੇੜੇ ਹੋਰ ਕਿਹੜੇ ਪਿੰਡ ਨੇ?
ਉਹ ਨੇੜੇ ਮੈਂ ਤਾਂ ਛੋਟਾ ਜਿਹਾ, ਮੈਨੂੰ ਤਾਂ ਇੰਨਾ ਪੱਕਾ ਨਹੀਂ ਪਤਾ ਨਹੀਂ ਹੈਗਾ, ਪਰ ਛਾਉਣੀ ਹੈ, ਸ਼ਾਹਪੁਰ ਹੈ, ਸਰਗੋਧਾ, ਤਹਿਸੀਲ ਛਾਉਣੀ ਹੈ ਨਾ, ਤਹਿਸੀਲ ਸ਼ਾਹਪੁਰ ਹੈ, ਜ਼ਿਲ੍ਹਾ ਸਰਗੋਧਾ ਹੈ।
ਇਹ ਕਿੱਡਾ ਕੁ ਪਿੰਡ ਹੈ ਬੱਖੜੀ?
ਬੱਖਰੀ ਹੈਗਾ ਹੋਣਾ ਪੰਜ ਚਾਰ ਸੌ ਘਰ ਹੋਊਗਾ।
ਤੇ ਸਾਰੇ ਸਿੱਖੇ ਰਹਿੰਦੇ ਸੀ ਉੱਥੇ ਜਾਂ?
ਨਹੀਂ, ਮੁਸਲਮਾਨ ਵੀ।
ਸਿੱਖਾਂ ਦੇ ਕਿੰਨੇ ਘਰ ਸੀ?
ਸਿੱਖਾਂ ਦੇ ਹੋਣੇ ਮੇਰੇ ਖਿਆਲ ਚਾਲੀ ਪੰਜਾਹ ਘਰ, ਪੈਂਤੀ ਚਾਲੀ ਘਰ ਹੋਣੇ, ਬਾਕੀ ਮੁਸਲਮਾਨਾਂ ਦੇ।
ਬਾਕੀ? ਤੇ ਕਿੰਨੀ ਉਮਰ ਸੀ ਤੁਹਾਡੀ ਉਸ ਟਾਈਮ?
ਮੈਂ ਤਕਰੀਬਨ ਲਗਭਗ ਦਸ ਸਾਲ ਦੀ ਹੋ ਗਈ।
ਦਸ ਸਾਲ। ਫਿਰ ਤੁਸੀਂ ਉੱਥੇ ਖੇਡਦੇ ਵੀ ਰਹੇ ਹੋਣੇ?
ਹਾਂ, ਅੱਛਾ, ਹਾਂ, ਖੇਡਦਾ ਵੀ ਰਹੇ।
ਕਿਹਨਾਂ ਦੇ ਨਾਲ ਖੇਡਦੇ ਸੀ, ਮੁਸਲਮਾਨਾਂ ਨਾਲ ਕਿ ਸਿੱਖਾਂ ਦੇ ਬੱਚਿਆਂ ਨਾਲ?
ਮੁਸਲਮਾਨ ਸਾਰੇ ਮਿਕਸ ਹੁੰਦੇ, ਮੁਸਲਮਾਨ ਵੀ ਹੁੰਦੇ ਸੀ, ਸਿੱਖ ਵੀ ਹੁੰਦੇ ਸੀਗੇ।
ਤੁਸੀਂ ਜਾਣਦੇ ਹੋਵੋਗੇ ਕਿਹੜੇ ਕਿਹੜੇ ਮੁਸਲਮਾਨਾਂ ਦੇ ਬੱਚੇ ਤੁਹਾਡੇ ਨਾਲ ਖੇਡਦੇ ਸੀ?
ਨਾਂ ਤਾਂ ਹੁਣ ਇੰਨਾ ਮੈਨੂੰ ਧਿਆਨ ਨਹੀਂ ਹੈਗਾ। ਅਤੇ ਜਿੱਥੋਂ ਮਤਲਬ ਗੁੱਲੀ ਕਢ ਗੁੱਲੀਆਂ ਗਾਲੀਆਂ ਕਢਾਉਂਦੇ ਸੀ, ਇੱਟੀਆਂ ਕਢਾਉਂਦੇ ਸੀ, ਉਹਦਾ ਨਾਮ ਸੀਗਾ ਚਾਚਾ ਰਮਜ਼ਾਨ।
ਚਾਚਾ ਰਮਜ਼ਾਨ।
ਹਾਂਜੀ। ਜੱਲੂ ਸੀਗਾ ਉੱਥੇ, ਰੱਬ ਨਵਾਜ਼ ਸੀ, ਜਿਹੜੇ ਉਸ ਦੇ ਮੁਸਲਮਾਨ ਬੰਦੇ ਸੀਗੇ।
ਹੋਰ ਕਿਹੜੇ ਕਿਹੜੇ ਮਸ਼ਹੂਰ ਮਸ਼ਹੂਰ ਬੰਦੇ?
ਇਹ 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 ਸਾਰੇ ਮੁਸਲਮਾਨ ਸੀਗੇ। ਰੱਬ ਬਸ ਇਹੀ ਰੱਬ ਨਵਾਜ਼ ਸੀਗਾ ਜਾਂ ਜਾਂ ਜੱਲੂ ਸੀਗਾ।
ਮਸ਼ਹੂਰ ਬੰਦੇ ਕਿਹੜੇ ਸੀ ਉੱਥੇ? ਤੇ ਲੰਬੜਦਾਰ ਕੌਣ ਸੀ ਉੱਥੇ?
ਲੰਬੜਦਾਰ ਤਾਂ ਮੇਰੇ ਕੋਈ ਪਤਾ ਨਹੀਂ ਸੀ ਇਹਨੂੰ।
ਅੱਛਾ ਜੀ।
ਲੰਬੜਦਾਰ ਹੁੰਦਾ ਹੀ ਕੋਈ ਨਹੀਂ ਸੀ, ਇਹੀ ਜੱਲੂ ਜੱਲੂ ਬਸ ਜੱਲੂ ਹੀ ਸੀਗਾ ਮੇਰੇ ਕੋਲ।
ਉੱਥੇ ਕੰਮ ਕੀ ਕਰਦੇ ਸੀ ਤੁਸੀਂ?
ਮੈਂ ਮੇਰਾ ਪਿਓ ਟਾਂਗਾ ਚਲਾਉਂਦਾ ਸੀ, ਤਿੰਨ ਟਾਂਗੇ ਸੀ ਪਿੰਡ 'ਚ।
ਅੱਛਾ ਜੀ।
ਅਤੇ ਇੱਕ ਬਾਬੂ ਸਿੰਘ ਦਾ, ਇੱਕ ਗਿਆਨ ਸਿੰਘ ਦਾ, ਇੱਕ ਕਾਕਾ ਸਿੰਘ ਦਾ।
ਇਹ ਟਾਂਗਾ ਕਿੱਥੇ ਤੇ ਲੈ ਕੇ ਕਿੱਥੇ ਤੱਕ ਚੱਲਦਾ ਸੀ?
ਇਹ ਇੱਥੋਂ ਚਲੇ ਜਾਂਦੇ ਸਾਰੇ ਪਿੰਡ ਤੋਂ ਛਾਉਣੀ, ਛਾਉਣੀ ਜਿੱਥੇ ਦੀ ਕੋਈ ਸਵਾਰੀ ਮਿਲ ਗਈ ਚਲਾ ਜਾਂਦਾ।
ਸਵਾਰੀਆਂ ਢੋਂਦੇ ਸੀ?
ਹਾਂਜੀ।
ਠੀਕ ਹੈ ਜੀ।
ਜ਼ਮੀਨ ਸੀਗੀ ਆਪਣੀ ਉੱਥੇ।
ਕੀ ਕਿੰਨੀ ਜ਼ਮੀਨ ਸੀ?
ਜ਼ਮੀਨ ਹੁਣ ਆਈਡੀਆ ਤਾਂ ਕੋਈ ਨਹੀਂ ਹੈ, ਪਰ ਪੰਦਰਾਂ ਵੀਹ ਕਿੱਲੇ ਜ਼ਮੀਨ ਸੀਗੀ ਉੱਥੇ। ਇੱਕ ਮੇਰਾ ਤਾਇਆ ਵੀ ਮੁਸਲਮਾਨ ਹੋ ਗਿਆ, ਉਹਦਾ ਨਾਂ ਸੀ ਸੁਜਾਨ। ਵੈਸੇ ਉਹਨੂੰ ਦੀਨਦਾਰ ਕਰਕੇ ਬੁਲਾਉਂਦੇ ਸੀ।
ਅੱਛਾ ਜੀ।
ਉੱਥੇ ਖੂਹ 'ਤੇ ਹੀ ਰਹਿੰਦਾ ਸੀ।
ਕਿਹੜੀ ਕਿਹੜੀ ਖੇਤੀ ਹੁੰਦੀ ਸੀ?
ਖੇਤੀ ਬਾਗ ਬੂਗ ਹੁੰਦਾ ਸੀ, ਫਸਲ ਫੁਸਲ ਇਹ।
ਬਾਗ ਕਾਹਦਾ ਸੀ?
ਬਾਗ ਆਹੀ ਦਾ ਸੰਤਰਾ ਸੁੰਤਰਾ ਦਾ।
ਅੱਛਾ ਜੀ।
ਅਤੇ ਫਸਲ ਹੁੰਦੀ ਸੀਗੀ ਕਣਕ ਤੇ ਮੱਕੀ ਹੁੰਦੀ ਸੀ, ਹੋਰ ਕੀ ਹੁੰਦਾ ਸੀ।
ਜ਼ਮੀਨ ਕਿੱਦਾਂ ਦੀ ਤੇ ਪਾਣੀ ਪੂਣੀ ਕਾਹਦਾ ਲੱਗਦਾ ਸੀ?
ਪਾਣੀ ਖੂਹ ਦਾ ਹੀ ਲੱਗਦਾ ਸੀ।
ਕਿੰਨੇ ਖੂਹ ਸੀ ਤੁਹਾਡੇ?
ਖੂਹ ਇੱਕੋ ਖੂਹ ਸੀਗਾ ਜੀ, ਸਿੱਖੇ ਵਾਲਾ।
ਇੱਕੇ ਖੂਹ ਸੀ। ਸਿੱਖਿਆਲਾ। ਕੋਈ ਨੇੜੇ ਨਹਿਰ, ਕੋਈ ਨਦੀ?
ਨਹਿਰ ਹੈਗਾ ਸੀ, ਦਰਿਆ ਸੀਗਾ।
ਦਰਿਆ ਕਿਹੜਾ ਦਰਿਆ ਹੈ?
ਨਾਂ ਤਾਂ ਮੈਨੂੰ ਦਰਿਆ ਦਾ ਪਤਾ ਨਹੀਂ ਜੀ, ਪਰ ਦਰਿਆ ਕੋਲੋਂ ਲੰਘਦਾ ਸੀਗਾ। ਵੈਸੇ ਪਾਣੀ ਨਹਿਰ ਦਾ ਵੀ ਆਉਂਦਾ ਸੀ, ਦਰਿਆ ਦਾ ਆਉਂਦਾ ਸੀਗਾ।
ਅੱਛਾ। ਅ, ਹੋਰ ਰੇਲਵੇ ਸਟੇਸ਼ਨ ਹੈ ਸੀ ਕੋਈ ਨੇੜੇ ਤੇੜੇ?
ਨਹੀਂ, ਨੇੜੇ ਤੇੜੇ ਤੋਂ ਛਾਉਣੀ ਸੀ।
ਇਹ ਛਾਉਣੀ ਕਿਹੜੀ ਹੈ? ਸ਼ਾਹਕੋਟ ਛਾਉਣੀ ਹੈ?
ਹਾਂ, ਸ਼ਾਹਪੁਰ ਛਾਉਣੀ।
ਸ਼ਾਹਕੋਟ ਛਾਉਣੀ ਹੈ। ਇੱਥੇ ਦਾ ਸਟੇਸ਼ਨ ਸੀ।
ਹਾਂ,
ਕਿੰਨੀ ਕੁ ਦੂਰ ਸੀ ਇਹ ਸ਼ਾਹਕੋਟ?
ਤਕਰੀਬਨ ਤਿੰਨ ਚਾਰ ਮੀਲ।
ਤਿੰਨ ਚਾਰ ਮੀਲ ਨੇੜੇ ਹੀ ਸੀ ਫਿਰ ਤਾਂ।
ਹਾਂਜੀ
ਪਿੰਡ ਦੇ ਵਿੱਚ ਜਿਹੜਾ ਤੁਹਾਡਾ ਘਰ ਸੀ, ਘਰ ਕਿਹੜੇ ਪਾਸੇ ਸੀ?
ਹਾਂਜੀ। ਘਰ ਬਸ ਇੱਕੋ ਗਲੀ ਵੜਦੀ ਸੀ ਅਤੇ ਗਲੀ ਦੇ ਪਹਿਲਾ ਮਕਾਨ ਮੇਰੇ ਨਾਨਕਿਆਂ ਦਾ ਸੀ, ਜੂਨ ਸਿੰਘ ਦਾ।
ਅੱਛਾ ਜੀ। ਅੱਛਾ ਜੀ।
ਦੂਜਾ ਮਕਾਨ ਮੇਰੇ ਮਾਮੇ ਦਾ ਸੀਗਾ, ਕਿਰਪਾਲ ਸਿੰਘ ਮਾਸਟਰ ਦਾ।
ਹਾਂਜੀ। ਅੱਛਾ ਜੀ।
ਤੀਜਾ ਮਕਾਨ ਸੀ ਰਾਮ ਨਾਰੰਗ ਦਾ।
ਅੱਛਾ ਜੀ।
ਅਤੇ ਚੌਥਾ ਮਕਾਨ ਮੇਰਾ ਆਪਣਾ ਸੀਗਾ ਜੀ, ਬਾਬੂ ਸਿੰਘ ਦਾ।
ਜੇ ਤੁਹਾਨੂੰ ਹੁਣ ਉੱਥੇ ਪਿੰਡ ਦੇ ਵਿੱਚ ਲਿਜਾਈਏ ਤੇ ਸੜਕ ਤੇ ਖੜਾ ਦਈਏ ਕਿਸੇ ਕੋਨੇ ਤੇ, ਤਾਂ ਤੁਸੀਂ ਕਿੱਦਾਂ ਆਪਣੇ ਘਰ ਪਹੁੰਚੋਗੇ?
ਹਾਂਜੀ। ਘਰ ਤਾਂ ਮੈਂ ਪਹੁੰਚ ਜਾਊਂਗਾ ਜੀ।
ਉਹ ਕਿੱਦਾਂ, ਕਿਹੜੇ ਕਿਹੜੇ ਰਸਤੇ ਆਉਣਗੇ, ਰਸਤੇ 'ਚ ਕੀ ਕੀ ਆਏਗਾ?
ਰਸਤੇ ਤਾਂ ਤਿੰਨ ਰਸਤੇ ਹੈਗੇ ਜੀ। ਇੱਕ ਰਸਤਾ ਤਾਂ ਬਿਲਕੁਲ ਗਲੀ ਬੰਦ ਹੈ। ਇੱਧਰਲੇ ਪਾਸੇ ਕਾਕਾ ਸਿੰਘ ਦਾ, ਉਹਨਾਂ ਦਾ ਗਿਆਨ ਸਿੰਘ ਦਾ ਮਕਾਨ ਹੈਗਾ ਟਾਂਗੇ ਵਾਲੇ ਦਾ। ਅੱਗੇ ਹੈਗਾ ਮਕਾਨ ਹੈਗਾ ਉਹਦਾ ਕਾਕਾ ਸਿੰਘ ਦਾ ਟਾਂਗੇ ਵਾਲੇ ਦਾ। ਅੱਗੇ ਹੈਗਾ ਲੱਤਾ ਸਿੰਘ ਡਾਕਟਰ ਦਾ, ਅੱਗੇ ਗਲੀ ਬੰਦ ਹੈ।
ਠੀਕ। ਹੋਰ ਤੁਹਾਡੇ ਰਿਸ਼ਤੇਦਾਰ ਉੱਥੇ ਕਿੱਥੇ ਕਿੱਥੇ ਰਹਿੰਦੇ ਸੀ?
ਉੱਥੇ ਸਾਡਾ ਰਿਸ਼ਤੇਦਾਰ ਦੀ ਭੂਆ ਰਹਿੰਦੀ ਸੀ ਜੀ ਉੱਥੇ।
ਕਿੱਥੇ ਰਹਿੰਦੀ ਸੀ ਇਹ?
ਇਹ ਸ਼ਾਹ ਸ਼ਾਹਪੁਰ ਰਹਿੰਦੀ ਸੀ।
ਸ਼ਾਹਪੁਰ।
ਇਹਦੇ ਘਰ ਵਾਲਾ ਸਾਈਕਲਾਂ ਦਾ ਕੰਮ ਕਰਦਾ ਸੀ।
ਕੀ ਨਾਂ ਸੀ?
ਹਰਵੇਲ ਸਿੰਘ।
ਤੇ ਭੂਆ ਦਾ ਕਿਆ ਨਾਂ ਸੀ?
ਮਿਰਜ਼ਾ ਰਾਣੀ।
ਰੱਜਾ ਰਾਣੀ। ਠੀਕ। ਦਾਦਾ ਦਾਦੀ ਦੇਖੇ ਤੁਸੀਂ ਆਪਣੇ?
ਦਾਦੀ ਦੇਖੀ ਹੈ।
ਕੀ ਨਾਂ ਸੀ ਦਾਦੀ ਦਾ?
ਮਥੁਰਾ ਦੇਵੀ।
ਮਥੁਰਾ ਦੇਵੀ। ਤੇ ਦਾਦੇ ਦਾ ਕਿਆ ਨਾਂ ਸੀ?
ਗੁਰਬਚਨ ਸਿੰਘ।
ਗੁਰਬਚਨ ਸਿੰਘ। ਤੇ ਦਾਦਾ ਨਹੀਂ ਤੁਸੀਂ ਦੇਖੇ?
ਨਾ।
ਤੇ ਨਾਨਾ ਨਾਨੀ?
ਨਾਨਾ ਨਾਨੀ ਸੀਗੇ।
ਕੀ ਕੀ ਨਾਂ ਸੀ ਨਾਨਾ ਦਾ?
ਨਾਨੇ ਦਾ ਨਾਂ ਤਾਂ ਜੂਨ ਸਿੰਘ ਸੀਗਾ, ਨਾਨੀ ਦਾ ਨਾਂ ਮੈਂ ਭੁੱਲ ਗਿਆ।
ਅੱਛਾ। ਤੁਸੀਂ ਕਿੰਨੇ ਭੈਣ ਭਾਈ ਸੀ ਉੱਥੇ?
ਅਸੀਂ ਭੈਣ ਭਾਈ ਸੀਗੇ ਜੀ ਚਾਰ, ਤਿੰਨ ਭੈਣਾਂ ਅਤੇ ਤਿੰਨੇ ਭਰਾ।
ਹਾਂਜੀ। ਤੁਸੀਂ ਭਰਾਵਾਂ ਦੇ ਨਾਮ ਲਿਓ ਆਪਣੇ ਸਾਰੇ ਵਿੱਚੇ ਆਪਣਾ।
ਵੱਡੇ ਭਰਾ ਦਾ ਨਾਂ ਸੀ ਹਰਭਜਨ ਸਿੰਘ, ਛੋਟੇ ਦਾ ਨਾਂ ਸੱਜਣ ਸਿੰਘ ਅਤੇ ਮੇਰਾ ਨਾਂ ਸੀ ਪ੍ਰੀਤਮ ਸਿੰਘ।
ਹਾਂਜੀ। ਹਾਂਜੀ। ਪ੍ਰੀਤਮ ਸਿੰਘ। ਕੋਈ ਤਾਏ ਚਾਚਾ ਤੁਹਾਡਾ?
ਤਾਇਆ ਸਾਡਾ ਇੱਕ ਸੀਗਾ ਉੱਥੇ ਹੀ, ਉਹ ਮੁਸਲਮਾਨ ਹੋ ਗਏ, ਇੱਕ ਮੁਸਲਮਾਨ ਇੱਕ 'ਚ।
ਕਿਆ ਕਿਆ ਨਾਂ ਸੀ ਤਾਏ ਦਾ?
ਉਹਦਾ ਨਾਂ ਸੀ ਸੁਜਾਨ ਸਿੰਘ।
ਹਾਂਜੀ।
ਵੈਸੇ ਉਹ ਨਾਂ ਤਾਂ ਪਤਾ ਨਹੀਂ ਗੁਰਬਖਸ਼ ਸਿੰਘ ਸੀਗਾ, ਪਰ ਉਹਨੂੰ ਦੀਨਦਾਰ ਕਹਿੰਦੇ ਸੀਗੇ।
ਦੀਨਦਾਰ।
ਉਹਦੇ ਬੱਚੇ ਫਿਰ?
ਉਹਦੇ ਬੱਚੇ ਹੈਗੇ ਜੀ, ਇੱਕ ਦਾ ਤਾਂ ਨਾਮ ਮੈਨੂੰ ਪਤਾ ਅਸਲਮ ਹੈ, ਬਾਕੀਆਂ ਦਾ ਮੈਨੂੰ ਪਤਾ ਕੋਈ ਨਹੀਂ।
ਅੱਛਾ ਜੀ। ਉਹ ਕਿੱਥੇ ਰਹਿੰਦੇ ਅੱਜ ਕੱਲ੍ਹ?
ਉਹ ਉੱਥੇ ਖੂਹ ਦੇ ਕੋਲ ਹੈ, ਜਿੱਥੇ ਆਪਣਾ ਖੂਹ ਹੈ।
ਬਖੜੀ ਵਿੱਚ ਰਹਿੰਦੇ ਆ?
ਬ- ਬੱਖੜੀ ਦੇ ਨਾਲ ਪਿੰਡ ਜਿਹੜਾ ਹੈਗਾ, ਮਤਲਬ ਦਰਿਆ ਦੇ ਕੋਲ ਪਿੰਡ ਹੈਗਾ, ਬ- ਡੇਰਾ, ਦਰਿਆ ਦੇ ਕੋਲੇ ਡੇਰਾ, ਉੱਥੇ ਰਹਿੰਦਾ ਨੇ।
ਅੱਛਾ ਜੀ, ਫਿਰ ਜਦੋਂ ਸੰਤਾਲੀ ਹੋਈ ਹੈ, ਤੁਸੀਂ ਅੱਠ ਨੌਂ ਸਾਲ ਦੇ ਹੈ ਸੀ, ਚੌਥੀ ਜਮਾਤ 'ਚ ਤੁਸੀਂ ਪੜ੍ਹਦੇ ਸੀ।
ਹਾਂ, ਚੌਥੀ ਜਮਾਤ ਚੜ੍ਹਿਆ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਹੁਣ ਇਹ ਛੱਡਣਾ ਪੈਣਾ, ਇਹ ਪਾਕਿਸਤਾਨ ਬਣ ਗਿਆ ਤੇ?
ਅਸੀਂ ਸਾਨੂੰ ਤਾਂ ਮੁਸਲਮਾਨ ਆਉਣ ਨਹੀਂ ਸੀ ਦਿੰਦੇ ਸੀ। ਤਿੰਨ ਮਹੀਨੇ ਇੱਥੇ ਰਹੇ ਹਾਂ, ਤਿੰਨ ਮਹੀਨੇ ਬਾਅਦ ਆਏ।
ਅੱਛਾ ਜੀ, ਇੰਨਾ ਪਿਆਰ ਸੀ ਤੁਹਾਡਾ ਉੱਥੇ।
ਹਾਂਜੀ,
ਕਿਹੜੇ ਕਿਹੜੇ ਮੁਸਲਮਾਨਾਂ ਨੇ ਤੁਹਾਨੂੰ ਮਤਲਬ ਰੋਕਿਆ ਸੀ ਉੱਥੇ?
ਇਹ ਹੁਣ ਮੈਨੂੰ ਤਾਂ ਨਾਂ ਤਾਂ ਕਿਸੇ ਦਾ ਪਤਾ ਨਹੀਂ ਜੀ, ਪਰ ਅਸੀਂ ਤਿੰਨ ਮਹੀਨੇ ਬਾਅਦ ਚ ਆਏ ਹਾਂ।
ਅੱਛਾ ਜੀ। ਵਾਹ। ਅੱਛਾ ਜੀ।
ਤਿੰਨ ਮਹੀਨੇ ਬਾਅਦ ਸ਼ਾਮ ਨੂੰ ਮੁਸਲਮਾਨ ਕਹਿੰਦੇ ਭਾਈ ਵੀ ਸਾਡੇ ਹੁਣ ਹੱਥ ਖੜੇ ਨੇ, ਵੀ ਤੁਸੀਂ ਜਾਂ ਨਿਕਲ ਜਾਓ ਜਾਂ ਮੁਸਲਮਾਨ ਹੋ ਜਾਓ।
ਅੱਛਾ ਜੀ। ਅੱਛਾ ਜੀ।
ਬਾਪੂ ਮੇਰਾ ਮੁਸਲਮਾਨ ਹੋ ਗਿਆ, ਅਸੀਂ ਇੱਥੋਂ ਆ ਗਏ।
ਅੱਛਾ ਜੀ। ਕਿਹੜੇ ਰਸਤੇ ਦੀ ਆਏ ਫਿਰ ਤੁਸੀਂ ਉੱਥੋਂ? ਪਹਿਲਾ ਪੜਾਅ ਕਿੱਥੇ ਸੀ ਤੁਹਾਡਾ?
ਅ ਸਾਨੂੰ ਪਹਿਲਾ ਪੜਾਅ ਰਾਤ ਅਸੀਂ ਕੱਟੀ ਹੈ ਛਾਉਣੀ, ਦੂਜੇ ਦਿਨ ਸਵੇਰੇ ਅਸੀਂ ਪਹੁੰਚ ਗਏ ਸਰਗੋਧੇ।
ਅੱਛਾ ਜੀ। ਸਰਗੋਧੇ, ਠੀਕ ਹੈ। ਸਰਗੋਧੇ ਤੋਂ ਬਾਅਦ
ਸਰਗੋਧੇ ਤੇ ਰਹੇ ਅਸੀਂ ਤਿੰਨ ਚਾਰ ਮਹੀਨੇ ਕੈਂਪਾਂ 'ਚ।
ਉੱਥੇ ਕਾਹਦੇ 'ਚ? ਕੈਂਪਾਂ 'ਚ।
ਹੂੰ
ਤੇ ਉੱਥੋਂ ਫੇਰ?
ਉੱਥੋਂ ਫਿਰ ਰੇਲ ਗੱਡੀ ਖੰਨੇ ਆ ਕੇ ਉਤਰਿਆ।
ਅੱਛਾ, ਉੱਥੋਂ ਰੇਲ ਗੱਡੀ ਇਹ ਕਿੱਧਰ ਦੀ ਆਈ, ਫਿਰੋਜ਼ਪੁਰ ਦੀ ਆਈ ਹੈ ਜਾਂ ਇੱਧਰ ਅੰਮ੍ਰਿਤਸਰ ਸਾਈਡ ਆਈ ਹੈ?
ਅੰਬ ਅੰਮ੍ਰਿਤਸਰ 'ਚ ਆਈ ਹੈ।
ਅੰਮ੍ਰਿਤਸਰ ਵੱਲ ਆਈ ਹੈ, ਠੀਕ ਹੈ ਜੀ। ਤੇ ਰਸਤੇ ਵਿੱਚ ਖਾਣ ਪੀਣ ਦਾ ਕੀ ਬੰਦੋਬਸਤ ਸੀ?
ਖਾਣ ਪੀਣ ਦਾ ਤਾਂ ਬੰਦੋਬਸਤ ਕੋਈ ਨਹੀਂ ਸੀਗਾ ਜੀ, ਆਪਣਾ ਕਿਸੇ ਦਾ ਕੋਈ ਹੈਗਾ ਤਾਂ ਹੈਗਾ ਸੀਗਾ, ਮੈਨੂੰ ਨਹੀਂ ਪਤਾ ਨਾ, ਪਰ ਮੈਂ ਤਾਂ ਛੋਟਾ ਜਿਹਾ ਸੀਗਾ, ਮੈਨੂੰ ਇੰਨਾ ਪਤਾ ਵੀ ਨਹੀਂ।
ਹਾਂ। ਤੇ ਤੁਸੀਂ ਫਿਰ ਬੱਖੜੀ ਤੋਂ ਕੁਛ ਸਮਾਨ ਵਗੈਰਾ ਲਿਆ ਸੀ ਨਾਲ ਆਉਣ ਲੱਗੇ?
ਸਮਾਨ ਸਾਰਾ ਲਿਆਂਦਾ ਜੀ।
ਸਾਰਾ ਲਿਆਂਦਾ।
ਸਮਾਨ ਹੈ, ਮੇਰਾ ਬਾਪੂ ਮੁਸਲਮਾਨ ਬਣ ਕੇ ਤੇ ਰਾਤੀ ਟਾਂਗਾ ਘੋੜਾ ਭਰਨਾ ਆਪਣਾ ਸਮਾਨ ਦਾ, ਵਿੱਚੇ ਨਾਨਕਿਆਂ ਦਾ, ਵਿੱਚੇ ਮਾਮਿਆਂ ਦਾ, ਵਿੱਚੇ ਆਪਣਾ, ਸਾਰਾ ਚੱਕ ਲਿਆ ਸਮਾਨ, ਲਗਭਗ ਆ ਗਿਆ ਸਾਰਾ।
ਹਾਂਜੀ। ਅੱਛਾ ਜੀ। ਸਾਰਾ ਆ ਗਿਆ ਸੀ। ਹੋਰ ਕਦੇ ਸੁਣਿਆ ਹੋਵੇ ਵੀ ਉੱਧਰ ਕਿਸੇ ਤੇ ਹਮਲਾ ਵੀ ਹੋਇਆ ਕਿਤੇ
ਨਹੀਂ, ਸਾਡੇ ਹੁੰਦੇ ਤਾਂ ਕੋਈ ਨਹੀਂ ਹੋਇਆ ਜੀ,
ਤੁਹਾਡੇ ਆਉਣ ਤੋਂ ਪਹਿਲਾਂ ਕਿਤੇ?
ਕੋਈ ਹਮਲਾ ਨਹੀਂ ਹੋਇਆ,
ਅੱਛਾ ਜੀ, ਸਾਰੇ ਮਤਲਬ ਅਮਨ ਅਮਾਨ ਨਾਲ ਆਏ।
ਬੜੇ ਅਮਨ ਅਮਾਨ ਨਾਲ ਆ ਗਏ ਜੀ।
ਤੇ ਜਦੋਂ ਤੁਸੀਂ ਆਏ ਆ ਤਾਂ ਪਿੰਡ ਦੇ ਲੋਕਾਂ ਦਾ ਕਿਹੋ ਜਿਹਾ ਬਿਹੇਵ ਸੀ ਜਿਹੜੇ ਪਿੰਡ 'ਚ ਮੁਸਲਮਾਨ ਸੀ?
ਪਿੰਡ ਤੇ ਲੋਕਾਂ ਤਾਂ ਲੁੱਟ ਮਾਰ ਪਈ ਹੋਈ ਸੀ, ਜਿਹਦਾ ਕੋਈ ਸਮਾਨ ਲੁੱਟਣ ਦਾ ਲੁੱਟ ਲਓ।
ਅੱਛਾ ਜੀ। ਅੱਛਾ ਜੀ। ਨਹੀਂ, ਤੁਹਾਨੂੰ ਨਹੀਂ ਫਿਰ ਕਿਸੇ ਨੇ ਲੁੱਟਿਆ?
ਨਾ, ਸਾਨੂੰ ਕਿਹਨੇ ਲੁੱਟਣਾ ਸੀ, ਸਾਨੂੰ ਤਾਂ ਕਹਿੰਦਾ ਭਾਈ ਇੱਕ ਬੰਦਾ ਸਾਈਕਲ ਲਈ ਆਉਂਦਾ ਸੀ, ਮੈਂ ਜਦ ਛੋਟਾ ਸੀ, ਉਹ ਮੈਂ ਕਿਹਾ ਆਹ, ਕਹਿੰਦਾ ਤੂੰ ਲੈਣੀ ਤੂੰ ਲੈ ਲੈ, ਉਹ ਮੈਂ ਲੈ ਕੇ ਆਪਣੇ ਘਰ ਲੈ ਗਿਆ।
ਅੱਛਾ। ਅੱਛਾ ਜੀ। ਅੱਛਾ ਜੀ, ਚਲੋ ਕੋਈ ਨਹੀਂ। ਜਿਹੜੇ ਤੁਹਾਡੇ ਪਿਤਾ ਜੀ ਮੁਸਲਮਾਨ ਹੋ ਗਏ ਸੀ ਉਧਰ, ਉਹ ਫਿਰ ਉੱਥੇ ਹੀ ਰਹੇ ਕਿ ਆ?
ਹਾਂਜੀ, ਨਾ ਨਾ, ਵਾਪਸ ਆ ਗਏ ਇੱਥੇ ਜੀ।
ਉਹ ਕਿੰਨੇ ਚਿਰ ਬਾਅਦ ਆਏ?
ਉਹ ਆ ਗਏ ਤਿੰਨ ਚਾਰ ਮਹੀਨੇ ਬਾਅਦ ਆ ਗਏ।
ਅੱਛਾ, ਮਤਲਬ ਪਹਿਲਾਂ ਤੁਸੀਂ ਆਏ ਤੇ ਬਾਪੂ ਜੀ ਬਾਅਦ ਚ ਆਏ।
ਬਾਪੂ ਜੀ ਬਾਅਦ ਚ ਆ ਗਏ, ਕੈਂਪਾਂ 'ਚ ਆ ਗਿਆ ਸਰਗੋਧੇ।
ਅੱਛਾ, ਕੈਂਪਾਂ 'ਚ ਇਕੱਠੇ ਹੋ ਗਏ ਦੁਬਾਰੇ, ਠੀਕ ਹੈ ਜੀ।
ਹਾਂ,
ਤੁਹਾਡਾ ਉੱਥੋਂ ਕਾਫਲਾ ਆਇਆ ਏ ਜਾਂ ਟ੍ਰੇਨ ਤੇ ਆਏ ਆ, ਟ੍ਰੇਨ ਗੱਡੀ ਦੀ ਕੋਈ ਰਾਖੀ ਵਗੈਰਾ ਕਰਦਾ ਸੀ?
ਦੇਖੋ ਜੀ, ਕੋਈ ਪਤਾ ਨਹੀਂ, ਅੱਜ ਤੱਕ ਉੱਥੋਂ ਚੜ੍ਹਿਆ ਤੇ ਖੰਨੇ ਆ ਕੇ ਉਤਰਿਆ।
ਅੱਛਾ, ਰਸਤੇ 'ਚ ਹੋਰ ਕਿਤੇ ਕਿਤੇ ਰੁਕੀ ਹੈ ਟ੍ਰੇਨ?
ਇੰਨਾ ਮੈਨੂੰ ਕੋਈ ਪੱਕਾ ਯਾਦ ਨਹੀਂ,
ਉਹਦਾ ਰੁਕਦੀ ਹੈ ਸੀ?
ਕੋਈ ਯਾਦ ਨਹੀਂ ਜੀ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ ਸਰਗੋਧੇ ਤੋਂ ਖੰਨੇ ਤੱਕ?
ਮੇਰਾ ਰਾਤ ਨੂੰ ਚੜ੍ਹੇ ਸੀ, ਇੱਥੇ ਆ ਕੇ ਸਵੇਰੇ ਆ ਕੇ ਉਤਰਿਆ ਸੀ, ਬਾਕੀ ਇੰਨਾ ਪੱਕਾ ਪਤਾ ਨਹੀਂ।
ਅੱਛਾ, ਯਾਨੀ ਬਾਰਾਂ ਤੇਰਾਂ ਘੰਟੇ ਦਾ ਸਫ਼ਰ ਹੈ ਸੀ।
ਹਾਂ, ਬਾਰਾਂ ਤੇਰਾਂ ਘੰਟੇ, ਤਿੰਨ ਚਾਰ ਕੁ ਚਾਰ ਕੁ ਚਾਰ ਸੌ ਮੀਲ ਹੈਗਾ ਵੱਧੋ ਵੱਧ।
ਠੀਕ। ਹਾਂਜੀ ਬਾਪੂ ਜੀ, ਫਿਰ ਤੁਸੀਂ ਦੁਬਾਰੇ ਕਦੇ ਗਏ ਉਸ ਆਪਣਾ ਪਿੰਡ ਦੇਖਿਆ ਕਦੇ?
ਮੈਂ ਪਿੰਡ ਮੈਂ ਕੋਈ ਨਹੀਂ ਗਿਆ ਜੀ, ਮੈਂ ਬਾਕੀ ਗਿਆ ਮੈਂ ਚਾਰ ਵਾਰੀ ਹਾਂ ਜੀ।
ਚਾਰ ਵਾਰ ਗਏ ਤੁਸੀਂ?
ਹਾਂਜੀ, ਮੈਂ ਤਾਂ ਪੰਜਾ ਸਾਹਿਬ
ਕਿੱਥੇ ਗਏ ਚਾਰ ਵਾਰ? ਅੱਛਾ ਜੀ।
ਤੇ ਲਾਹੌਰ ਤੇ ਨਨਕਾਣਾ ਸਾਹਿਬ।
ਅੱਛਾ ਜੀ, Very good. ਇਹ ਦੱਸੋ ਫਿਰ ਤੁਸੀਂ ਉੱਥੇ ਜਦੋਂ ਗਏ ਨਨਕਾਣਾ ਸਾਹਿਬ, ਤੁਸੀਂ ਪਿੰਡ ਕਿਉਂ ਨਹੀਂ ਗਏ?
ਬਿਲਕੁਲ ਡਰਦਾ ਨਹੀਂ ਗਿਆ ਜੀ।
ਨਹੀਂ, ਕਾਹਦਾ ਡਰ ਕਾਹਦਾ ਸੀ, ਕਿਵੇਂ ਦਾ ਸੀ?
ਡਰ ਇਹ ਹੈ ਵੀ ਮੈਨੂੰ ਕੋਈ ਫੜ ਕੇ ਅੰਦਰ ਸਿੱਟ ਦੇਵੇ ਜੇਲ੍ਹ 'ਚ, ਤੇ ਮੈਂ ਉੱਥੇ ਜੇਲ੍ਹ 'ਚ ਸੜ ਕੇ ਮਰ ਜਾਵਾਂ, ਫਿਰ ਉਹਦਾ ਕਿਆ ਫਾਇਦਾ।
ਅੱਛਾ ਅੱਛਾ ਜੀ।
ਇੱਥੇ ਮੈਂ ਆਪਣੇ ਘਰ ਸਵਰਗ 'ਚ ਹੈਗਾ, ਉੱਥੇ ਮੈਂ ਨਰਕ 'ਚ ਜਾ ਕੇ ਪੈ ਜਾਂਦਾ।
ਚਲੋ, ਜਦੋਂ ਤੁਸੀਂ ਉੱਥੇ ਗਏ ਚਾਰ ਵਾਰ, ਉੱਥੇ ਦੇ ਮੁਸਲਮਾਨਾਂ ਦਾ ਕਿੱਦਾਂ ਦਾ ਬਿਹੇਵ ਸੀ ਤੁਹਾਡੇ ਨਾਲ?
ਬਹੁਤ ਵਧੀਆ।
ਫਿਰ ਤੁਸੀਂ ਡਰਦੇ ਕਾਹਤੇ ਸੀ?
ਡਰ ਲੱਗਦਾ ਸੀ ਕਿਤੇ ਮੈਨੂੰ ਕੋਈ ਅੰਦਰ ਨਾ ਸਿੱਟ ਦੇਵੇ, ਜੇ ਜੇਲ੍ਹ 'ਚ ਨਾ ਪਾ ਦੇਵੇ।
ਅੱਛਾ ਜੀ। ਅੱਛਾ ਜੀ। ਕਦੇ ਤੁਸੀਂ ਕੋਸ਼ਿਸ਼ ਨਹੀਂ ਕਰੀ ਕਿ ਤੇ ਜਿਹੜੇ ਹੋਰ ਕੋਈ ਉਸ ਇਲਾਕੇ ਦੇ ਲੋਕ ਸੀ, ਉਹਨਾਂ ਨਾਲ ਕਿਸੇ ਨਾਲ ਕਦੇ ਗੱਲਬਾਤ ਹੋਈ?
ਗੱਲਬਾਤ ਹੋਈ, ਉਹ ਕਹਿੰਦੇ ਆਪਣੀ ਮਰਜ਼ੀ ਨਾਲ ਚਲਾ ਜਾ, ਕੋਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਪਰ ਤੈਨੂੰ ਪੁੱਛਦਾ ਕੋਈ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਪਰ ਮੈਨੂੰ ਤਾਂ ਭਾਈ ਡਰ ਲੱਗਦਾ ਰਿਹਾ ਸੀ।
ਇਹ ਕਿੰਨੀ ਕੁ ਦੂਰ ਹੈ ਨਨਕਾਣਾ ਸਾਹਿਬ ਤੋਂ, ਕਦੇ ਦੇਖਿਆ ਹੋਇਆ ਕਿਹੜਾ ਰਸਤਾ ਜਾਂਦਾ ਹੈ ਬੱਖਰੀ ਨੂੰ?
ਨਨਕਾਣਾ ਸਾਹਿਬ ਦਾ ਤਾਂ ਪਤਾ ਨਹੀਂ ਜੀ, ਮੈਨੂੰ ਤਾਂ ਲਾਹੌਰ ਤੋਂ ਪਤਾ, ਲਾਹੌਰ ਤੋਂ ਇੱਕ ਸੌ ਚੌਦਾਂ ਮੀਲ ਹੈ।
ਹਾਂਜੀ, ਲਾਹੌਰ ਤੋਂ ਇੱਕ ਸੌ ਚੌਦਾਂ ਮੀਲ ਹੈ।
ਹਾਂਜੀ, ਸਰਗੋਧਾ
ਠੀਕ। ਸਰਗੋਧਾ ਤੇ ਸਰ
ਅੱਗੇ ਅੱਗੇ ਬਾਈ ਮੀਲ ਅੱਗੇ ਹੈ,
ਇੱਕ ਸੌ ਚੌਦਾਂ ਤੇ ਇੱਕ ਸੌ ਛੱਤੀ ਕਿਲੋਮੀਟਰ ਹੈ।
ਬਾਈ।
ਹੁਣ ਤੁਹਾਡਾ ਦਿਲ ਕਰਦਾ ਆਪਣਾ ਪਿੰਡ ਦੇਖਣ ਨੂੰ?
ਬੜਾ ਦਿਲ ਕਰਦਾ ਜੀ, ਬਹੁਤ ਹੀ ਦਿਲ ਕਰਦਾ। ਮੈਂ ਤਾਂ ਬੱਖਰੀ ਪਿੰਡ ਦੇਖਣਾ ਚਾਹੁੰਦਾ ਜੀ, ਮੈਨੂੰ ਹੋਰ ਕੋਈ ਤਮੰਨਾ ਨਹੀਂ ਕਿਸੇ ਗੱਲ ਦੀ।